ਨਾਨਕਸਰ ਸੰਪਰਦਾਇ ਦੇ ਸੰਗੀ ਪਰਿਵਾਰ ਨਾਲ ਸੰਬੰਧਿਤ ਅਮਰੀਕਾ ਰਹਿੰਦੇ ਗੁਰਪਾਲ ਸਿੰਘ hansra ਨੇ ਅੱਜ ਜਿਹੜੇ ਸਵਾਲ ਕੀਤੇ, ਉਹਨਾਂ ਨਾਲ ਨਵਾਂ ਵਿਵਾਦ ਖੜ੍ਹਾ ਹੋ ਗਿਆ ਹੈ। nanaksar kaleran ਵਿਖੇ ਹੋਈ ਇਕੱਤਰਤਾ ਨੂੰ ਹੀ ਉਹਨਾਂ ਸਵਾਲਾਂ ਦੇ ਘੇਰੇ ਵਿੱਚ ਲੈ ਆਂਦਾ। ਨਾਲ ਹੀ ਇਸ ਵਿੱਚ ਆਰ ਐਸ ਐਸ ਦੇ ਦਖਲ ਅਤੇ ਸ਼ਮੂਲੀਅਤ ਦੀ ਗੰਭੀਰ ਗੱਲ ਵੀ ਉਹਨਾਂ ਆਖੀ ਹੈ। ਉਹਨਾਂ ਤਾਂ ਨਾਨਕਸਰ ਦੇ ਸੇਵਾਦਾਰਾਂ ਨੂੰ ਹੋਈਆਂ ਭੁੱਲਾਂ ਗਲਤੀਆਂ ਲਈ ਪਸ਼ਚਾਤਾਪ ਦੀ ਅਰਦਾਸ ਕਰਨ ਅਤੇ ਸੰਪਟ ਪਾਠ ਕਰਨ ਦੀ ਨਸੀਹਤ ਤੱਕ ਦੇ ਦਿੱਤੀ ਹੈ। ਨਾਲ ਹੀ ਇਕੱਤਰਤਾ ਵਿੱਚ ਸ਼ਾਮਲ ਬੁੱਢਾ ਦਲ ਦੇ ਮੁਖੀ nihang baba ਬਲਵੀਰ ਸਿੰਘ ਨੂੰ ਵੀ ਘੇਰ ਲਿਆ ਹੈ। ਉਹਨਾਂ ਤਾਂ ਬੁੱਢਾ ਦਲ ਨੂੰ ਇੱਕ ਪੱਤਰ ਜਾਰੀ ਕਰਕੇ ਇਕੱਤਰਤਾ ਮੌਕੇ ਕੀਤੇ ਗਏ ਦਾਅਵਿਆਂ ਦਾ ਸਪਸ਼ਟੀਕਰਨ ਦੇਣ ਤੱਕ ਦੀ ਗੱਲ ਆਖੀ ਹੈ। ਗੁਰਪਾਲ ਸਿੰਘ hansra ਨੇ ਜਿਹੜੇ ਆਹ ਗੰਭੀਰ ਸਵਾਲ ਖੜ੍ਹੇ ਕੀਤੇ ਨੇ, ਉਹਨਾਂ ਨਾਲ ਮਾਮਲਾ ਹੁਣ ਹੋਰ ਵਿਗੜ ਸਕਦਾ ਹੈ। ਇਸ ਨਾਲ ਨਵਾਂ ਵਿਵਾਦ ਵੀ ਉੱਠ ਸਕਦਾ ਹੈ। ਉਧਰ ਨਿਹੰਗਾਂ ਦੀ ਹੋਈ ਇਕੱਤਰਤਾ ਵਿੱਚ nihang amritpal singh mehron ਨੂੰ ਨਕਲੀ nihang ਕਰਾਰ ਦੇ ਕੇ ਤਾੜਨਾ ਜਾਰੀ ਕਰ ਦਿੱਤੀ ਗਈ ਹੈ। ਇਉਂ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਮਾਮਲਾ ਹੋਰ ਤੂਲ ਫੜੇਗਾ ਅਤੇ ਗੰਭੀਰ ਨਤੀਜੇ ਵੀ ਦੇਖਣ ਨੂੰ ਮਿਲ ਸਕਦੇ ਨੇ। ਦੱਸ ਦਈਏ ਕਿ ਇਹ ਗੁਰਪਾਲ ਸਿੰਘ hansra ਉਹੀ ਨੇ ਜਿਨ੍ਹਾਂ amritpal singh mehron ਦੇ ਉਲਟ ਜਾ ਕੇ ਨਾਨਕਸਰ ਦੇ ਹੱਕ ਵਿੱਚ ਪਹਿਲਾਂ ਸਟੈਂਡ ਲਿਆ ਸੀ। ਨਿਹੰਗਾਂ ਦੀ ਮੀਟਿੰਗ ਅਤੇ amritpal singh mehron ਦੇ ਇਕੱਤਰਤਾ ਸੰਬੰਧੀ ਆਏ ਪੱਖ ਨੂੰ ਜਾਣਨ ਤੋਂ ਪਹਿਲਾਂ ਗੁਰਪਾਲ ਸਿੰਘ hansra ਨੇ ਅੱਜ ਜੋ ਆਖਿਆ ਉਹ ਦੇਖ ਲਓ। ਉਹਨਾਂ ਨਾਨਕਸਰ ਵਾਲੀ ਇਕੱਤਰਤਾ ਉੱਤੇ ਹੀ ਸਵਾਲ ਖੜ੍ਹੇ ਕੀਤੇ ਅਤੇ ਇਸ ਨੂੰ ਗਲਤ ਕਰਾਰ ਦਿੱਤਾ। ਨਾਲ ਹੀ ਉਹਨਾਂ ਇਕੱਤਰਤਾ ਨੂੰ ਆਰ ਐਸ ਐਸ ਨਾਲ ਜੋੜਦਿਆਂ ਕੁਝ ਹੋਰ ਇਤਰਾਜ਼ਯੋਗ ਧਾਰਮਿਕ ਧਿਰਾਂ ਦੀ ਇਸ ਇਕੱਤਰਤਾ ਵਿੱਚ ਸ਼ਮੂਲੀਅਤ ਉੱਤੇ ਵੀ ਇਤਰਾਜ਼ ਚੁੱਕੇ ਨੇ, ਜਿੱਥੇ ਉਹਨਾਂ amritpal singh mehron ਨੂੰ ਨਾਨਕਸਰ ਦਾ ਪਿਛੋਕੜ ਅਤੇ ਇਸ ਦੀ ਦੇਣ ਬਾਰੇ ਜਾਣ ਲੈਣ ਦੀ ਸਲਾਹ ਦਿੱਤੀ ਹੈ, ਉੱਥੇ ਹੀ ਉਹਨਾਂ ਨਾਨਕਸਰ ਨਾਲ ਜੁੜੇ ਸੇਵਾਦਾਰਾਂ ਨੂੰ ਸਿੱਧਾ ਭੁੱਲ ਬਖਸ਼ਾਉਣ ਲਈ ਆਖ ਦਿੱਤਾ ਹੈ। ਉਹਨਾਂ ਕਿਹਾ ਕਿ ਸੰਪਟ ਪਾਠਾਂ ਰਾਹੀਂ ਬੀਤੇ ਵਿੱਚ ਹੋਈਆਂ ਗਲਤੀਆਂ ਲਈ ਭੁੱਲ ਬਖਸ਼ਾਉਣਾ ਹੀ ਸਹੀ ਰਸਤਾ ਹੋਵੇਗਾ। ਨਾਨਕਸਰ ਸੰਪਰਦਾਇ ਦੇ ਪਿਛੋਕੜ, ਖਾਸ ਕਰ baba ਈਸ਼ਰ singh ਨਾਨਕਸਰ ਵਾਲਿਆਂ ਦੇ ਸਮੇਂ ਪੰਥ ਉੱਤੇ ਪੈਣ ਵਾਲੀ ਕਿਸੇ ਵੀ ਭੀੜ ਮੌਕੇ ਤੋਰੀ ਰਵਾਇਤ ਦਾ ਵੀ ਉਹਨਾਂ ਜ਼ਿਕਰ ਕੀਤਾ। ਉਹਨਾਂ ਆਖਿਆ ਕਿ ਨਾਨਕਸਰ ਸੰਪਰਦਾਇ ਨੇ ਪੰਜਾਬੀ ਸੂਬੇ ਦੇ ਮੋਰਚੇ ਵਿੱਚ ਵੀ ਸੇਧ ਦਿੱਤੀ। ਗੁਰਪਾਲ ਸਿੰਘ hansra ਕਹਿੰਦੇ ਨੇ ਕਿ baba ਨੰਦ singh ਨੇ ਜਿੱਥੇ ਭਗਤੀ ਦਾ ਮਾਰਗ ਚੁਣਿਆ, ਉੱਥੇ ਹੀ baba ਈਸ਼ਰ singh ਨੇ ਸ਼ਕਤੀ ਦਾ। ਇਸ ਤਰ੍ਹਾਂ ਇਹ ਭਗਤੀ ਅਤੇ ਸ਼ਕਤੀ ਦਾ ਸੁਮੇਲ ਹੋਇਆ। ਫਿਰ ਉਹ ਵਰਤਮਾਨ ਸੰਤਾਂ ਅਤੇ ਸੇਵਾਦਾਰਾਂ ਨੂੰ ਸਤਿਕਾਰਯੋਗ ਦੱਸਦੇ ਹੋਏ ਕਹਿੰਦੇ ਨੇ ਕਿ ਇਕੱਠ ਸੱਦਣ ਤੋਂ ਪਹਿਲਾਂ ਨਾਨਕਸਰ ਦੇ ਸੰਗੀਆਂ ਨਾਲ ਸਲਾਹ ਕਰਨੀ ਚਾਹੀਦੀ ਸੀ। ਸਲਾਹ ਨਾ ਕਰਨ ਕਰਕੇ ਹੀ ਨੁਕਸਾਨ ਹੋਇਆ ਅਤੇ ਨਮੋਸ਼ੀ ਵੀ।
ਬੇਨਤੀ ਤਾਂ ਵੀ ਕਾਹਦੀ ਖਾਸ ਨਹੀਂ ਜੀ, ਪਰ ਜਿਹੜਾ ਨਾ ਵੀ ਆਪਣਾ ਵੀ ਹੋਇਆ ਸੀਗਾ ਸਮਾਗਮ ਹੋਇਆ ਸੀ ਨਾਨਕਸਰ, ਆਪਾਂ ਪਤਾ ਵੀ ਕਾਫੀ ਟੱਸਲ ਚੱਲੀ ਹੋਈ ਹੈ ਜੀ, ਵੀ ਆ ਰਹੀਆਂ ਕਾਫੀ video ਪੈ ਰਹੀਆਂ ਹੋਰ ਆ, ਤੇ ਸੰਗੀ ਕਾਫੀ ਅਪਸੈਟ ਹੁੰਦੇ ਤੇ ਮੈਨੂੰ ਵੀ ਫੋਨ ਕਾਲ ਬਹੁਤ ਆਉਂਦੇ ਆ। ਤੇ ਪੰਜ ਦਸੰਬਰ ਦਾ ਜਿਹੜਾ ਇਕੱਠ ਹੋਇਆ ਸੀ ਨਾਨਕਸਰ ਵਿਖੇ, ਤੇ ਮੈਂ ਤਾਂ ਇਹਦੇ ਨਾਲ ਸਹਿਮਤ ਨਹੀਂ ਸੀ ਪਹਿਲਾਂ ਤਾਂ, ਪਰ ਆਪਾਂ ਕੁਛ ਨਹੀਂ ਬੋਲੇ, ਆਪਾਂ ਉਹਦੇ ਕੋਈ ਵਿਚਾਰ ਨਹੀਂ ਦਿੱਤੇ, ਕੁਛ ਨਹੀਂ ਦਿੱਤਾ। ਅਸੀਂ ਜਿਵੇਂ ਚਲੋ ਵੀ ਮਹਾਂਪੁਰਸ਼ਾਂ ਦੀ ਮਰਜ਼ੀ ਆ, ਤੇ ਵੀ ਆਪਾਂ ਉਸ ਵਿੱਚ ਸਹਿਮਤ ਨਹੀਂ ਸੀ।
ਮੈਂ ਪਰ ਇਹ ਦੇਖਦਾ ਸੀ ਜੀ, ਉਹ ਹੁਣ ਜਿਵੇਂ ਆਪਾਂ ਅਸੀਂ ਕੀਤੀ ਸੰਗਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ, ਅਸੀਂ ਦੇਖਿਆ ਜੀ, ਸਾਰਾ ਮਾਹੌਲ ਦੇਖਿਆ। ਜਦੋਂ ਵੀ ਪੰਥ ਦੇ ਕੋਈ ਭੀੜ ਆਉਂਦੀ ਸੀ ਆਉਂਦੀ ਸੀ ਬਾਬਾ ਜੀ ਦੇ ਜੀਵਨ ਕਾਲ ਦੌਰਾਨ ਇੱਕ ਪੰਜਾਬੀ ਸੂਬੇ ਦਾ ਮੋਰਚਾ ਆਇਆ ਤੇ ਉਹਦੇ 'ਚ ਵੀ nanaksar ਵੱਲੋਂ ਬੜਾ ਬੜਾ ਵਧੀਆ ਰੋਲ ਦਿੱਤਾ ਗਿਆ ਵਾ, ਪੇਸ਼ ਹੋਇਆ ਵਾ ਵੀ ਹਾਲਾਂਕਿ ਉਹ ਪ੍ਰਤਾਪ ਸਿੰਘ ਕੈਰੋਂ ਵੱਲੋਂ ਬੜਾ ਕੁੜਕੀ ਦਾ ਆਰਡਰ ਸੀਗਾ, ਫਿਰ ਵੀ ਬਹੁਤ ਸੋਹਣਾ ਵੀ ਵੀ ਹੋਇਆ ਤੇ ਬਾਬਾ ਜੀ ਨੇ ਬਹੁਤ ਸੋਹਣੀ ਸੇਧ ਦਿੱਤੀ। ਜਿੱਥੇ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਭਗਤੀ ਦਾ ਮਾਰਗ ਚਲਾਇਆ, ਉੱਥੇ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਸ਼ਕਤੀ ਦਾ ਮਾਰਗ ਵੀ ਚਲਾਇਆ, ਵੀ ਭਗਤੀ ਤੇ ਸ਼ਕਤੀ ਦਾ ਸੁਮੇਲ ਕਰਤਾ ਦੋਨਾਂ ਦਾ ਤੇ ਵੀ ਸੀਗਾ। ਤੇ ਫਿਰ ਪਰ ਜਿਹੜਾ ਪੰਜ ਦਸੰਬਰ ਦਾ ਸਮਾਗਮ ਹੋਇਆ, ਇਹ ਮਹਾਂਪੁਰਸ਼ਾਂ ਦੇ ਚਰਨਾਂ 'ਚ ਸਾਰੇ ਸਤਿਕਾਰਯੋਗ ਮਹਾਂਪੁਰਸ਼ ਜੀ, ਬਾਬਾ ਕਾਲਾ ਸਿੰਘ ਜੀ, ਬਾਬਾ ਗੁਰਜੀਤ ਸਿੰਘ ਜੀ, ਬਾਬਾ ਲੱਖਾ ਸਿੰਘ ਜੀ, ਇਹਨਾਂ ਨੇ ਵੀ ਵੀ ਕੁਛ ਸੰਗੀਆਂ ਨੂੰ ਸਲਾਹ ਕਰਨੀ ਚਾਹੀਦੀ ਸੀ। ਇਹਨਾਂ ਨੂੰ ਸਮਾਗਮ ਕਰਨ ਤੋਂ ਪਹਿਲਾਂ ਸਮਾਗਮ ਦੀ ਸਲਾਹ ਕਰਨੀ ਚਾਹੀਦੀ, ਸਮਾਗਮ ਕਰਕੇ ਵੀ ਕਿਸ ਤਰ੍ਹਾਂ ਹੁੰਦਾ ਕਿਵੇਂ ਨਹੀਂ, ਵੀ ਇਹਨਾਂ ਨੂੰ ਇਹ ਜ਼ਰੂਰੀ ਸੀਗਾ ਜੀ। ਇਹਨਾਂ ਨੇ ਕੋਈ ਸਲਾਹ ਨਹੀਂ ਕੀਤੀ ਤੇ ਸਲਾਹ ਨਾ ਕਰਨ ਕਰਕੇ ਨੁਕਸਾਨ ਹੋਇਆ। ਤੇ ਜਿਹੜਾ ਵੀ ਹੁਣ nanaksar ਸੀਗਾ, ਤੇ ਹੁਣ ਭਾਈ mehron ਨੂੰ ਪਹਿਲਾਂ ਮੈਂ ਬੇਨਤੀ ਕਰਨੀ ਚਾਹੁੰਦਾ ਭਾਈ mehron ਨੂੰ ਵੀ ਭਾਈ mehron ਤੁਸੀਂ ਬਹੁਤ ਕੁਝ ਬੋਲਦੇ ਕਿ ਨਾਨਕਸਰੀਏ ਠਾਠਾਂ ਵਾਲੇ ਜਾਂ ਹੋਰ ਆ, ਵੀ ਇਹ ਵੀ ਇਹ ਚੀਜ਼ ਨਾ ਆਪਣੇ ਠੀਕ ਨਹੀਂ ਹੈਗੀ ਗੱਲ। ਇਹ ਵੀ ਨਾਨਕਸਰੀਏ ਠਾਠਾਂ ਵਾਲੇ, ਇਹ ਆਪਾਂ ਵੀ ਵੀ ਮੈਂ ਤੁਹਾਨੂੰ ਇੱਕ ਚੀਜ਼ ਮਿਸਾਲ ਦਿੰਦਾ, ਤੁਸੀਂ ਇਹ ਖੋਜ ਕਰੋ, ਮੈਂ ਭਾਈ mehron ਖੋਜ ਕਰੋ। ਤੇ ਦੁਨੀਆ ਦੇ ਵਿੱਚ ਬਹੁਤ ਮਹਾਤਮਾ ਹੋਏ ਆ, ਬਹੁਤ ਜ਼ਿਆਦਾ sant ਮਹਾਤਮਾ ਹੋਏ ਆ, ਆਪਾਂ ਕਹਿੰਦੇ ਵੀ ਇੰਨੇ ਹੋਏ ਆ, ਪਰ ਤੁਸੀਂ ਦੇਖੋ ਹੈਰਾਨੀ ਦੀ ਗੱਲ ਹੈ ਵੀ ਜਿਹੜੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸੀ, ਇਹਨਾਂ ਵਰਗਾ ਕੋਈ ਤਿਆਗੀ ਮਹਾਂਪੁਰਸ਼ ਨਹੀਂ ਦੁਨੀਆ ਤੇ ਹੋਇਆ। ਕਿਵੇਂ? ਕੋਈ sant ਦੇਖ ਲਓ, ਕੋਈ sant ਦੇਖ ਲਓ ਤੁਸੀਂ, ਹਰੇਕ sant ਦੀ ਬਾਅਦ ਚ ਪ੍ਰਾਪਰਟੀ ਸ਼ੋ ਹੁੰਦੀ ਹੈ, ਹੋਰ ਹੁੰਦੀ ਆ। ਅੱਜ ਬਾਬਾ ਈਸ਼ਰ ਸਿੰਘ ਜੀ ਦਾ ਸਥਾਨ ਆਪਣਾ ਪਿੰਡ ਉਹਨਾਂ ਦਾ ਪਿੰਡ ਝੋਰੜਾਂ, ਜ਼ਿਲ੍ਹਾ ਲੁਧਿਆਣਾ, ਨੀਅਰ ਰਾਏਕੋਟ ਉੱਥੇ ਹੈ। ਉਹਨਾਂ ਦੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲ ਤਿੰਨ ਤਿੰਨ ਕਨਾਲਾਂ ਕਨਾਲਾਂ ਚਾਰ ਚਾਰ ਕਨਾਲਾਂ ਜ਼ਮੀਨ ਆਉਂਦੀ ਆ, ਤੇ ਪੰਜ ਕਨਾਲਾਂ, ਕਿਸੇ ਇੱਕ ਦੇ ਸੱਤ ਕਿੱਲੇ ਵੀ ਆਉਂਦੇ ਆ, ਅੱਠ ਕਿੱਲੇ ਵੀ ਆਉਂਦੇ ਆ, ਆਹ ਜ਼ਮੀਨ ਆਉਂਦੀ ਹੈ। ਤੇ ਇਹ ਬਾਬਾ ਜੀ ਦਾ ਹਿੱਸਾ ਵਿੱਚ ਪਾ ਪਾਉਣ ਦੇ ਬਾਵਜੂਦ ਸਭ ਤੋਂ ਤਿਆਗੀ ਮਹਾਂਪੁਰਸ਼ ਹੋਇਆ। ਸਰਦਾਰ ਕਹਿੰਦਾ ਸੀ ਵੀ ਆਪਾਂ ਵੀ ਮੈਂ ਵੀ ਵਿਲ ਦੇਖਣੀ ਚਾਹੁੰਦਾ, ਵੀ ਆਪਣਾ ਵਸੀਅਤਨਾਮਾ ਦੇਖਣਾ ਚਾਹੁੰਦਾ। ਤਹਿਸੀਲਦਾਰ ਵਸੀਅਤਨਾਮਾ ਦੇਖਿਆ ਤੇ ਉਹਨੇ ਜੋ ਖੋਲ੍ਹਿਆ ਦੇਖਿਆ, ਵਸੀਅਤਨਾਮੇ ਦੇ ਵਿੱਚ ਮਾਲਕ ਕੌਣ ਸੀ nanaksar ਦੇ? ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੇਵਾਦਾਰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਠਾਠ ਬਣਾਇਆ, ਸਾਰੇ ਠਾਠ ਤੇਰਾਂ ਠਾਠ ਬਣਾਇਆ, ਤੇਰਾਂ ਠਾਠਾਂ ਤੇਰਾਂ ਠਾਠਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨਾਮ ਲਵਾਇਆ ਆਪਦੇ ਕੋਈ। ਫਿਰ ਉਹਨੇ ਕਿਹਾ ਵੀ ਆਪਾਂ ਤੁਸੀਂ ਮੋਹਤਬਰੀ ਦੇ ਕੇਸ ਲੜਦੇ ਹੋ, ਆਹ ਤਾਂ ਵੀ ਮਾਲਕ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਬਾਬਾ ਜੀ ਦਾ ਨਾਮ ਬਾਬਾ ਈਸ਼ਰ ਸਿੰਘ ਮਹਾਰਾਜ ਦਾ ਐਜ ਏ ਸੇਵਾਦਾਰ, ਸੇਵਾਦਾਰ ਤੇ ਬਾਬਾ ਜੀ ਲਿਖਾਇਆ।
ਨਾਨਕਸਰ ਦੀ ਪ੍ਰਥਾ ਹੀ ਹੈ ਨਹੀਂ ਜੀ ਕੋਈ, ਨਾ ਕੋਈ ਮੁਖੀਆਂ ਦੀ ਪ੍ਰਥਾ, ਨਾ ਕੋਈ ਹੋਰ ਸੇਵਾਦਾਰਾਂ ਦੀ ਪ੍ਰਥਾ। ਸੇਵਾਦਾਰਾਂ ਦੀ ਪ੍ਰਥਾ ਚੱਲਦੀ ਆ ਇਹ। ਪਰ ਮੈਨੂੰ ਜੇ ਜੇ ਤੁਸੀਂ ਕੋਈ ਤੁਹਾਨੂੰ ਓਬਜੈਕਸ਼ਨ ਹੈਗਾ, ਕੋਈ ਗੱਲਬਾਤ ਹੈਗੀ ਆ, ਤੁਸੀਂ ਮਹਾਂਪੁਰਸ਼ਾਂ ਨਾਲ ਗੱਲ ਕਰੋ। ਤੁਸੀਂ ਬਾਬਾ ਜੀ ਦੇ ਨਾਂ ਜਾਂ ਨਾਨਕਸਰ ਗਏ ਜਾਂ ਵੀ ਠਾਠਾਂ, ਇਹ ਇਹਦਾ ਕੋਈ ਤਾਲੁਕ ਨਹੀਂ ਹੈ। ਨਾਨਕਸਰ ਨੇ ਬਹੁਤ ਵੱਡੀ ਸੇਧ ਦਿੱਤੀ ਹੈ ਸਿੱਖ ਸਿੱਖ ਕੌਮ ਨੂੰ, ਬਹੁਤ ਵੱਡੀ ਸੇਧ। ਹੁਣ ਮੈਂ ਉਹ ਜਿਹੜਾ ਸਮਾਗਮ ਸੀ ਪੰਜ ਦਸੰਬਰ ਦਾ, ਉਹਦਾ ਸਾਰਾ ਸਮਾਗਮ ਮਹਾਂਪੁਰਸ਼ਾਂ ਦੇ ਬਗੈਰ ਕਿਸੇ ਸੰਗੀਆਂ ਦੀ ਸਲਾਹ ਤੋਂ, ਅਸਾਂ ਹਮੇਸ਼ਾ ਦੇ ਗਰੇਵਾਲ ਪੁਰਾਣੇ ਸੰਗੀ ਬੈਠੇ ਆ, ਬਾਈ gurpal ਸਿੰਘ ਆਪਣਾ ਪਟਿਆਲੇ ਬੈਠੇ ਆ, ਡਾਕਟਰ ਚਾਹਲ ਹੋਣੀ ਪਟਿਆਲੇ ਬੈਠੇ ਆ, ਹੋਰ ਸੰਗੀ ਬਹੁਤ ਬੈਠੇ, ਉਹਨਾਂ ਨੇ ਸਲਾਹ ਕਰਨੀ ਚਾਹੀਦੀ ਸੀ। ਇਹਨੇ ਸਮਾਗਮ ਰੱਖ ਲਿਆ, ਸਮਾਗਮ ਰੱਖ ਕੇ ਉਹਦਾ ਸਾਰਾ ਸਮਾਗਮ ਸਾਡੇ ਨਮੋਸ਼ੀ ਦਾ ਕਾਰਨ ਬਣਿਆ। ਵੀ ਕੋਈ ਖਾਸ ਘੱਟ ਨਹੀਂ ਹੋਇਆ, ਨਮੋਸ਼ੀ ਦਾ ਕਾਰਨ ਬਣਿਆ। ਨਮੋਸ਼ੀ ਹੋਈ, ਉਹ ਸਾਰਾ ਸਮਾਗਮ ਆਰ ਐਸ ਐਸ ਦਾ ਨਿਕਲਿਆ। ਉਹ 'ਚ ਦੇਖੋ ਜੀ, ਕੂਕੇ ਕੂਕੇ ਨਾਮ ਧਰ ਗਏ ਗੁਰੂ ਆਪਣੇ ਅਕਾਲ ਤੋਂ ਛੇਕੇ ਹੋਏ ਆ, ਉਹ ਬਾਰਾਂ ਤੇਰਾਂ ਉਹ ਬੈਠੇ ਆ, ਭਗਵੀ ਲੀੜਾ ਇਹ sant ਉਹ ਬੈਠੇ ਆ, ਤੇ ਵੀ ਆਪਣਾ ਜੇ ਉਹ ਜਿਹਨੇ ਅਯੁੱਧਿਆ ਦੇ ਵਿੱਚ ਮੰਦਿਰ ਬਣਾਇਆ ਸੀ ਹਰਜੀਤ ਸਿੰਘ ਨੇ ਅਕਾਲੀ, ਉਹ ਨਾ ਭੁੱਲ ਭੁਲੇਖੇ ਪਤਾ ਉਹ ਕਿਵੇਂ ਆ ਗਿਆ, ਉਹ ਵੀ ਉੱਥੇ ਬੈਠਾ। ਸਮਾਗਮ ਵੀ ਸਾਰਾ ਜੀ ਉਹ ਹੋ ਗਿਆ ਤੇ ਸਾਡੇ ਲਈ ਤਾਂ ਬਹੁਤ ਨਮੋਸ਼ੀ ਵਾਲਾ ਗੱਲ ਹੋ ਗਿਆ ਸੰਗੇ ਲਈ। ਅਸੀਂ ਹਰਗਿਜ਼ ਇਹ ਗੱਲ ਨਹੀਂ ਹੈਗੀ ਵੀ ਅਸੀਂ ਵੀ ਇਹਨਾਂ ਦੇ ਵੀ ਵੀ ਵਿੱਚ ਆਪਾਂ ਸ਼ਾਮਲ ਹੋਈਏ ਜਾਂ ਕੋਈ ਕਰੀਏ, ਇਹ ਨਹੀਂ ਗੱਲ ਹੈਗੀ। ਜਿਹੜੀ ਸਾਡੀ ਗੱਲ ਆ ਉਹ ਨਾਨਕਸਰ ਦੀ ਵੀ ਸਿੱਖ ਪੰਥ ਨਾਲ ਜੁੜਿਆ ਹੈ। ਨਾਨਕਸਰ ਸਿੱਖ ਪੰਥ ਨਾਲ, ਸਿੱਖ ਕੌਮ ਦੀਆਂ ਮੁਸ਼ਕਲਾਂ ਦੇ ਨਾਲ ਵੀ ਜੂਝਣ ਵਾਲਾ ਪੰਥ ਵੀ ਆ। ਦੇਖੋ ਹੁਣ ਅੱਜ ਆਹ ਸਮਾਗਮ ਦਾ ਹੋ ਗਿਆ, ਬਾਬਾ ਜੰਗ ਸਿੰਘ ਦੀ ਰੂਹ ਕੀ ਕਹੂਗੀ ਸਮਾਗਮ, ਜਿਹਨੇ ਸ਼ਹੀਦੀ ਜੇ ਸਿੱਖ ਕੌਮ ਦੇ ਨਾਨਕਸਰ ਦੇ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਭਰੋਸਾਏ ਹੋਏ ਮਹਾਂਪੁਰਸ਼, ਉਹਨਾਂ ਦੇ ਹਜ਼ੂਰੀ ਪਹਿਰੇਦਾਰ, ਉਹ ਕੀ ਕਹਿਣਗੇ? ਦੇਖੋ ਫਿਰ ਦੂਜੀ ਗੱਲ ਦੇਖੋ ਜੀ, ਤੁਸੀਂ ਵੀ ਵੀ ਤੁਸੀਂ ਅੰਦਾਜ਼ਾ ਲਾਓ ਜੀ, ਤੁਸੀਂ ਵੀ ਆਪਣਾ ਵੀ ਆਪਾਂ ਅਸੀਂ ਅੰਦਾਜ਼ਾ ਲਾਈਏ ਜੀ, ਅੰਦਾਜ਼ਾ ਲਾ ਕੇ ਦੇਖੀਏ ਤੇ ਵੀ ਇਹ ਸਮਾਗਮ ਦਾ ਕੋਈ ਬਾਹਲਾ ਫਾਇਦਾ ਨਹੀਂ ਸੀ ਆਪਾਂ ਨੂੰ ਹੋਇਆ ਜੀ, ਹਨਾ। ਤੇ ਪਰ ਇਹ 'ਚ ਨੁਕਸਾਨ ਆਪਣਾ ਕਈ ਗੱਲਾਂ ਦਾ ਹੋ ਗਿਆ। ਨੁਕਸਾਨ ਤਾਂ ਮੈਂ ਇਸ ਨੂੰ ਕਾਰਨ ਅੱਗੇ ਵੀ ਦੱਸਿਆ ਜੀ, ਹੁਣ ਫੇਰ ਦੱਸਾਂ। ਮੈਨੂੰ ਥੋੜ੍ਹੇ ਜਿਹੇ ਲੋਕ ਕਹਿੰਦੇ ਸੀ ਵੀ ਦੱਸੋ ਤੁਸੀਂ ਇਹਦਾ ਜੀ। ਮਹਾਰਾਜ ਇਹ ਚੀਜ਼ ਦਾ ਮਹਾਂਪੁਰਸ਼ਾਂ ਨੂੰ ਜਾਂ ਨਾਨਕਸਰ ਸੰਗੀਆਂ ਨੂੰ ਇਹ ਸਜ਼ਾ ਮਿਲੀ ਹੈ। ਸਜ਼ਾ ਸਜ਼ਾ ਕੀ ਮਿਲੀ ਆ? ਜਦੋਂ ਬਾਬਾ ਨੰਦ ਸਿੰਘ ਜੀ ਆ ਰਹੇ, ਇੱਕ ਪ੍ਰਚਾਰਕ ਨੇ ਬੋਲਿਆ ਵੀ ਉਹ ਨਾਨਕਸਰ ਨੇ ਗੰਦ ਪਾਇਆ ਪਿਆ, ਨਾਨਕਸਰ ਟਾਇਲਟ ਨੂੰ ਪੂਜਾ, ਹੋਰ ਬਹੁਤ ਕੁਝ ਬੋਲਿਆ ਪ੍ਰਚਾਰਕ ਨੇ ਵੀ ਬਾਬਾ ਨੰਦ ਸਿੰਘ ਕੀ ਭਗਤੀ ਆ, ਝੌਂਪੜੀ ਨੂੰ ਅੱਗ ਲਾ ਜਾਂਦੀ ਸੀ, ਹੋਰ ਪੁੱਠੇ ਲਮਕ ਕੇ ਤਪੱਸਿਆ ਕਰਨੀ, ਪੁੱਛ ਧੁੱਪੇ ਬਹਿ ਧੁੱਪੇ ਬਹਿ ਕੇ ਚਮੜੀ ਆਪਦੀ ਲਾਹ ਦੀ। ਅਸੀਂ ਬਿਲਕੁਲ ਹੀ ਨਹੀਂ ਬੋਲੇ, ਭੋਰਿਆਂ 'ਚ ਭਗਤੀ ਪ੍ਰਵਾਨ ਬਿਲਕੁਲ ਨਹੀਂ ਬੋਲੇ, ਨਾ ਬੋਲੇ। ਪਰ ਅੱਜ ਅੱਜ ਸਾਡੇ ਤੇ ਆਪਦੇ ਇੱਕ ਬਿਪਤਾ ਪਈ ਆ। ਅੱਜ ਸਾਡਾ ਜੀ ਸਾਡਾ ਨਾਂ ਲੈਤਾ ਜੀ, ਨਾਨਕਸਰ ਦਾ ਨਾਂ ਲੈਤਾ ਜੀ, ਸਾਡਾ ਨਾਂ ਲੈਤਾ ਨਾਨਕਸਰ, ਇਹ ਚੀਜ਼ਾਂ ਆਪਣੇ ਘੁੰਮਣ ਲੱਗੀਆਂ ਵੀ ਬਾਬਾ ਨੰਦ ਸਿੰਘ ਜੀ ਵੀ ਬੋਲਣਾ ਜ਼ਰੂਰੀ ਸੀ ਕਿ ਹੁਣ ਜ਼ਰੂਰੀ ਸੀ? ਇਹ ਸਥਾਨ ਬਣਾਇਆ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ, ਬਾਬਾ ਜੀ ਦੀ ਯਾਦ ਵਿੱਚ ਬਣਾਇਆ ਸਥਾਨ।
ਹੁਣ ਆਪਾਂ ਉਦੋਂ ਬੋਲਦੇ ਨਹੀਂ ਗੇ, ਫਿਰ ਆਪਾਂ ਨੂੰ ਪ੍ਰੋਬਲਮ ਤਾਂ ਆਪਾਂ ਨੂੰ ਖੜ੍ਹੀ ਹੋਣੀ ਹੋਣੀ ਹੈ ਜੀ।
ਇਸ ਤੋਂ ਬਾਅਦ ਗੁਰਪਾਲ ਸਿੰਘ hansra ਨੇ ਪਸ਼ਚਾਤਾਪ ਦੀ ਅਰਦਾਸ ਕਰਨ ਅਤੇ ਹੋਈਆਂ ਗਲਤੀਆਂ ਬਾਰੇ ਦੇਖੋ ਕੀ ਕਿਹਾ ਅਤੇ ਨਾਲ ਹੀ ਉਹ nihang baba ਬਲਬੀਰ ਸਿੰਘ ਨੂੰ ਵੀ ਸਿੱਧੇ ਹੋਏ। ਗੁਰਪਾਲ ਸਿੰਘ hansra ਨੇ ਸਵਾਲ ਕੀਤਾ ਕਿ ਬੁੱਢਾ ਦਲ ਦਾ nanaksar ਨਾਲ ਕੀ ਸੰਬੰਧ ਹੈ। ਉਹ ਪੁੱਛਦੇ ਨੇ ਕਿ ਗੁਰੂ ਦਾ ਆਸਰਾ ਛੱਡ ਕੇ ਬੁੱਢਾ ਦਲ ਦਾ ਆਸਰਾ ਕਿਉਂ ਭਾਲਿਆ ਜਾ ਰਿਹਾ ਹੈ। ਬਾਬਾ ਈਸ਼ਰ ਸਿੰਘ ਅਤੇ ਹੋਰਨਾਂ ਵੱਲੋਂ ਬੁੱਢਾ ਦਲ ਤੋਂ ਅੰਮ੍ਰਿਤਪਾਨ ਕਰਨ ਦੀ ਇਸ ਮੌਕੇ ਕੀਤੀ ਗਈ ਗੱਲ ਉੱਤੇ ਵੀ ਗੁਰਪਾਲ ਸਿੰਘ hansra ਨੇ ਇਤਰਾਜ਼ ਉਠਾਏ ਨੇ। ਉਹਨਾਂ nanaksar ਸੰਪਰਦਾਇ ਦੇ ਮੌਜੂਦਾ ਮੁਖੀ ਸੇਵਾਦਾਰਾਂ ਨੂੰ ਇਸ ਸਬੰਧ ਵਿੱਚ ਬੁੱਢਾ ਦਲ ਨੂੰ ਇੱਕ ਪੱਤਰ ਜਾਰੀ ਕਰਨ ਲਈ ਆਖਿਆ ਅਤੇ ਅਜਿਹਾ ਨਾ ਹੋਣ ਉੱਤੇ ਉਹਨਾਂ ਆਪਣੇ ਵੱਲੋਂ ਪੱਤਰ ਜਾਰੀ ਕਰਕੇ ਜਵਾਬ ਮੰਗਣ ਦੀ ਗੱਲ ਕਹੀ ਹੈ।
ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਲੱਗੀ ਜੀ ਵੀ ਇਹ ਗੱਲ ਵੀ ਹੋ ਕੀ ਗਈ ਹੈ, ਹੋ ਕੀ ਗਈ ਇਸ। ਹੁਣ ਅਸੀਂ ਸੋਸ਼ਲ ਮੀਡੀਆ ਤੇ ਲਿਆ ਲਿਆ ਕੇ ਇੰਨੀਆਂ ਗੱਲਾਂ ਕਹਿੰਦੇ ਹਾਂ, ਸੋਸ਼ਲ ਮੀਡੀਆ ਤੇ ਲਿਆ ਕੇ ਵੀ ਇਹ ਗੱਲਾਂ ਠੀਕ ਹੈ ਜੀ। nanaksar ਦੀ ਬੇਅਦਬੀ ਹੋ ਰਹੀ ਆ, nanaksar ਦੀ ਵੀ ਸਾਰੇ ਪਾਸੇ ਆਪਾਂ ਗੱਲ ਕਰ ਰਹੇ ਹਾਂ ਵੀ ਇਹ ਵੀ ਬਹੁਤ ਜ਼ਿਆਦਾ ਗੱਲ ਹੋ ਰਹੀ ਹੈ। nanaksar ਦੀ ਕਦੇ ਬੇਅਦਬੀ? nanaksar ਦੇ ਮੈਂ ਤੁਹਾਨੂੰ ਦੱਸਿਆ ਵੀ ਬਾਬਾ ਈਸ਼ਰ ਸਿੰਘ ਮਹਾਰਾਜ ਵੀ ਤੁਸੀਂ ਦੇਖੋ ਪਿੰਡ ਜਾ ਕੇ ਦੇਖੋ ਝੋਲਾ ਦੋ ਦੋ ਕਨਾਲ, ਤਿੰਨ ਤਿੰਨ ਕਨਾਲ, ਪੰਜ ਪੰਜ ਕਨਾਲ ਇੱਕ ਜ਼ਮੀਨ ਆਉਂਦੀ ਆ, ਵੀ ਕੀ ਉਹਨਾਂ ਨੇ ਕੁਛ ਬਣਾਇਆ ਆਪਦਾ ਸਾਰਾ ਕੌ- ਕੌਮ ਦੇ ਇਲਾਕੇ ਆ। ਸਾਢੇ ਸੱਤ ਲੱਖ ਪੁਰਾਣੇ, ਸੱਤ ਲੱਖ ਤਰਤਾਲੀ ਹਜ਼ਾਰ ਪੁਰਾਣੇ ਨੰਬਰ ਛਕਾਇਆ ਬਾਬੇ ਨੇ ਆਪਣੀ ਹਯਾਤੀ ਅੰਦਰ। ਨਾ ਤੇਰਾਂ ਸਾਠ ਰਹੇ ਆ, ਤੇਰਾਂ ਸਾਠ ਤੇਰਾਂ ਅਠਾਹਠ ਬਣਾਇਆ nanaksar, ਉਹ ਸ਼ੁਰੂ ਕੀਤੇ ਆ। ਪਰ ਅਸੀਂ ਇਹ ਚੀਜ਼ਾਂ ਨੂੰ ਕਰਦੇ ਨਹੀਂ। ਜੋ ਗਲਤੀਆਂ ਹੋਈਆਂ ਜੀ ਉਹਦਾ ਮੈਨੂੰ ਹੁਣ ਮੈਂ ਦੋ ਚਾਰ ਮਿੰਟ ਚ ਮੁਕਾਉਣਾ ਜੀ ਗੱਲ। ਜਿਹੜੀਆਂ ਗਲਤੀਆਂ ਹੋਈਆਂ ਜੀ ਸਾਨੂੰ ਵੀ ਉਹ ਗਲਤੀਆਂ ਦਾ ਸਾਨੂੰ ਪਛਤਾਵਾ ਕਰਨਾ ਚਾਹੀਦਾ, ਪਛਤਾਵਾ ਕਰਨਾ ਚਾਹੀਦਾ। ਮੈਂ ਵੀ ਇੱਕ ਮੈਂ ਮਹਾਂਪੁਰਸ਼ ਨੂੰ ਬੇਨਤੀ ਕਰਦਾ ਵੀ ਇਹ ਚੀਜ਼ ਨੂੰ ਵੀ ਇਹ ਨਾ ਜੀ ਧੋਣਾ ਧੋਤਾ ਜਾ ਸਕਦਾ। ਤੇ ਬਾਬਾ ਜੀ ਵਿੱਚ ਕਰਦੇ ਵੀ ਜਦੋਂ ਕੋਈ ਇਹੋ ਜਿਹਾ ਕੋਈ ਸਮਾਂ ਆ ਜੇ ਵੀ ਉਸ ਮੌਕੇ ਵੀ ਪਾਠ ਦਾ ਸਹਾਰਾ ਲੈਣਾ ਚਾਹੀਦਾ। ਤੇ ਆਪਾਂ ਹੁਣ ਦੇਖੋ ਵੀ ਤੁਸੀਂ ਉੱਥੇ ਮੈਂ ਸਭ ਮਹਾਂਪੁਰਸ਼ ਨੂੰ ਬੇਨਤੀ ਕਰਦਾ, ਨਿਮਰਤਾ ਸਾਹਿਬ ਮੇਰਾ ਕਹਾ ਮੰਨਣਗੇ ਮੇਰੀ ਗੱਲ ਵੀ ਮੰਨ ਵੀ ਇਹਨਾਂ ਨੂੰ ਪਛਤਾਵਾ ਦੀ ਅਰਦਾਸ ਕਰਨੀ ਚਾਹੀਦੀ ਆ। ਇਹ ਨਾ ਵੀ ਕਹਿਣ ਵੀ ਅਸੀਂ ਠੀਕ ਆ, ਠੀਕ ਆ ਤਾਂ ਜੀ ਤੁਸੀਂ ਤਾਂ ਸਮਾਗਮ ਹੀ ਸਾਰਾ ਖਰਾਬ ਕਰਤਾ। ਤੇ ਵੀ ਸਾਡੇ ਸੰਗੀਆਂ ਲਈ ਬੜੀ ਬਿਪਤਾ ਵੀ ਮੈਨੂੰ ਪਤਾ ਸਾਨੂੰ ਕਿੰਨੀ ਪ੍ਰੋਬਲਮ ਪੈ ਰਹੀ ਹੈ ਇੱਥੇ ਇੱਥੇ ਸਾਨੂੰ ਵੀ ਸਾਰਾ ਸਮਾਗਮ ਤੁਸੀਂ ਖਰਾਬ ਕਰਤਾ, ਖਰਾਬ ਕਰਕੇ ਉੱਥੇ ਵੀ ਫਾਇਦਾ ਕੀ ਨਿਕਲਿਆ ਜੀ। ਲੋਕ ਪਿੰਡਾਂ ਦੇ ਲੋਕ ਬਹੁਤ ਉਲਟ ਬੋਲਦੇ ਆ, ਬਹੁਤ ਲੋਕ ਬੋਲੇ। ਮੇਰੇ ਕੋਲ ਸਾਰੀ ਇਨਫੋਰਮੇਸ਼ਨ ਹੁੰਦੀ ਹੈ, ਮੈਂ ਦੇਖ ਕੇ ਮੈਂ ਫੇਰ ਅਖੀਰ ਤੇ ਬੋਲਣ ਲੱਗਿਆ। ਸੰਪਟ ਪਾਠ ਸ਼ੁਰੂ ਕਰਨਾ ਚਾਹੀਦਾ, ਸੰਪਟ ਪਾਠ ਸ਼ੁਰੂ ਕਰਕੇ ਅਰਦਾਸ ਪਛਤਾਪ ਦੀ ਅਰਦਾਸ ਕਰਨੀ ਚਾਹੀਦੀ ਹੈ ਵੀ ਬਾਬਾ ਜੀ ਜਿਹੜੀਆਂ ਭੁੱਲਾਂ ਭੁੱਲਾਂ ਹੋ ਗਈਆਂ ਸਾਡੇ ਕੋਲੋਂ ਅਸੀਂ ਉਹਦੇ ਵੀ ਖਿਮਾ ਜਾਚਕ ਹਾਂ ਤੇ ਉਸ ਵੇਲੇ ਕੋਲ ਮਾਫੀ ਮੰਗਦੇ ਹਾਂ। ਬਾਬਾ ਜੀ ਗਾਹਾਂ ਤੋਂ ਕਿਰਪਾ ਕਰੋ, nanaksar ਦੀ ਮੱਤ ਮਰਿਆਦਾ ਦੇ ਪਹਿਰਾ ਦੇਣ ਦੀ ਸਾਨੂੰ ਸਮਰੱਥਾ ਬਖਸ਼ੋ। ਇੱਕ ਮੈਂ ਚੀਜ਼ ਦਾ ਸੀ ਜਿਹੜਾ ਮੈਨੂੰ ਬਹੁਤ ਦੁੱਖ ਲੱਗਿਆ ਜੀ, ਉਹ ਵੀ ਬਹੁਤ ਦੁੱਖ ਲੱਗਿਆ ਜੀ। ਉਹ ਦੁੱਖ ਇਹ ਲੱਗਿਆ ਮੈਨੂੰ ਇਕੱਲੇ ਨਹੀਂ ਲੱਗਿਆ, ਸਾਰਿਆਂ ਨੂੰ ਲੱਗਿਆ ਜੀ। ਇੱਕ ਉੱਥੇ ਸੱਦ ਲਿਆ ਜੀ ਬਾਬਾ ਕੀ ਬਾਬਾ ਬਲਵੀਰ ਸਿੰਘ ਬੁੱਢਾ ਦਲ ਵਾਲੇ, ਬੁੱਢਾ ਦਲ ਵਾਲੇ ਰੱਖੜੇ, ਬੁੱਢਾ ਦਲ ਦਾ nanaksar ਦਾ ਕੀ ਤਲਕ ਹੈ ਜੀ?
ਆਪਾਂ ਸਾਰੇ ਉਹਦੇ ਉਹ ਆਪਾਂ ਉਹਨੂੰ ਉਹਦਾ ਆਸਰਾ ਭਾਲ ਲਿਆ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ, ਬਾਬਾ ਜੀ ਨੂੰ ਛੱਡ ਕੇ ਆਸਰਾ ਬੁੱਢਾ ਦਲ ਦਾ ਭਾਲ ਲਿਆ। ਬੁੱਢਾ ਦਲ ਦੀ ਕੀ ਕੁਰਬਾਨੀ ਹੈ ਜੀ? ਤੁਹਾਨੂੰ ਇਹ ਕਹੂੰਗਾ ਵੀ ਇਹ ਚੀਜ਼ਾਂ ਨੂੰ ਜੀ ਆਪਾਂ ਨੂੰ ਵੀ ਮ- ਪਛਤਾਵਾ ਕਰਨਾ ਚਾਹੀਦਾ। nihang ਸਿੰਘਾਂ ਨੂੰ ਇੱਕ ਲੈਟਰ ਕੱਢਣੀ ਚਾਹੀਦੀ ਹੈ ਵੀ ਤੁਸੀਂ ਗਲਤ ਬੋਲ ਕੇ ਗਏ ਹੋ। ਜੇ ਨਹੀਂ nihang singh ਕੱਢਣਾ, ਤੁਸੀਂ ਨਹੀਂ ਕੱਢੋਗੇ, ਵੀ ਅਸੀਂ ਲੈਟਰ ਕੱਢਾਂਗੇ ਵੀ ਉਹ ਕਿਵੇਂ ਕਿ- ਕਿਹੜੇ ਮ- ਹਿਸਾਬ ਨਾਲ ਕਹਿ ਕੇ ਗਏ ਵੀ ਬ- ਬੁੱਢਾ ਦਲ ਹੈ। ਅਸੀਂ ਕੋਈ ਬੁੱਢਾ ਦਲ ਦੇ ਗੁਲਾਮ ਨਹੀਂ ਹੈਗੇ, ਠੀਕ ਹੈ, ਉਹ ਸਤਿਕਾਰ ਕਰਦੇ ਆ ਜੇ ਵੀ ਸਿੱਖ ਕਰਕੇ ਆ, ਜੇ ਵੀ ਇੱਕ ਜਥੇਬੰਦੀ ਕਰਕੇ ਸਤਿਕਾਰ ਕਰਦੇ, ਪਰ ਅਸੀਂ ਵੀ ਕੋਈ ਉਹਨਾਂ ਦੇ ਗੁਲਾਮ ਨਹੀਂ ਗੇ, ਅਸੀਂ ਉਹਨਾਂ ਦੀ ਗੱਲ ਮੰਨੀ ਹੈ। ਵੀ ਜੇ ਕੋਈ ਝੂਠੀ ਗੱਲ ਕੋਈ ਸਾਡੇ ਮੱਲੋ ਮੱਲੀ ਸਾਡੇ ਮੜੂਗਾ, ਅਸੀਂ ਮੰਨਣਾ ਨਹੀਂ।
ਉਧਰ nanaksar ਦੇ ਬਾਬਿਆਂ ਨਾਲ ਜੁੜੀਆਂ ਕੁਝ video ਅਤੇ ਹੋਰ ਸਮੱਗਰੀ ਸੋਸ਼ਲ ਮੀਡੀਆ ਉੱਤੇ ਪਾਉਣ ਵਾਲੇ amritpal singh mehron ਨੂੰ nihang ਜਥੇਬੰਦੀਆਂ ਹੀ ਘੇਰਾ ਪਾਉਣ ਦਾ ਯਤਨ ਕਰ ਰਹੀਆਂ ਨੇ। amritpal singh mehron ਵੀ ਖੁਦ ਨੂੰ nihang ਦੱਸਦਾ ਹੈ ਅਤੇ ਨਿਹੰਗਾਂ ਵਾਲੇ ਬਾਣੇ ਵਿੱਚ ਹੀ ਨਜ਼ਰ ਆਉਂਦਾ ਹੈ, ਪਰ ਹੁਣ ਪ੍ਰਮੁੱਖ nihang ਜਥੇਬੰਦੀਆਂ ਨੇ amritpal singh mehron ਨੂੰ ਨਿਹੰਗਾਂ ਦੇ ਬਾਣੇ ਵਿੱਚ ਨਕਲੀ nihang ਦੱਸਿਆ ਹੈ। ਨਾਲ ਹੀ ਭਵਿੱਖ ਵਿੱਚ nanaksar ਅਤੇ sant ਸਮਾਜ ਨਾਲ ਸੰਬੰਧਿਤ ਕੋਈ ਵੀ ਇਤਰਾਜ਼ਯੋਗ video ਅਤੇ ਇਤਰਾਜ਼ਯੋਗ ਸਮੱਗਰੀ ਸੋਸ਼ਲ ਮੀਡੀਆ ਉੱਤੇ ਪਾਉਣ ਉੱਤੇ ਸੋਧਾ ਲਾਉਣ ਤੱਕ ਦੀ ਤਾੜਨਾ ਦਿੱਤੀ ਗਈ ਹੈ। ਇਸ ਤੋਂ ਪਹਿਲਾਂ nanaksar ਵਾਲੀ ਇਕੱਤਰਤਾ ਵਿੱਚ ਨਿਹੰਗਾਂ ਦੀ ਜਥੇਬੰਦੀ ਸ਼੍ਰੋਮਣੀ ਪੰਥਕ ਬੁੱਢਾ ਦਲ ਦੇ ਛਿਆਨਵੇਂ ਕਰੋੜੀ ਮੁਖੀ ਬਾਬਾ ਬਲਬੀਰ ਸਿੰਘ ਵੀ ਕੁਝ ਇਹੋ ਵਿਚਾਰ ਪ੍ਰਗਟ ਕਰਕੇ ਚੇਤਾਵਨੀ ਦੇ ਚੁੱਕੇ ਨੇ। ਨਿਹੰਗਾਂ ਦੀ ਤਾਜ਼ਾ ਮੀਟਿੰਗ ਨੇ amritpal singh mehron ਨੂੰ ਅਲੱਗ ਥਲੱਗ ਪਾਉਣ ਦਾ ਯਤਨ ਕੀਤਾ ਹੈ। ਇਹ ਵੀ ਆਖਿਆ ਕਿ ਕੋਈ ਵੀ ਇਤਰਾਜ਼ਯੋਗ video ਜਾਂ ਕੁਝ ਹੋਰ ਮਿਲਣ ਉੱਤੇ ਪਹਿਲਾਂ nihang ਜਥੇਬੰਦੀਆਂ ਦੇ ਮੁਖੀ ਨਾਲ ਵਿਚਾਰਾਂ ਕੀਤੀਆਂ ਜਾਣ। ਅਜਿਹਾ ਕੀਤੇ ਬਿਨਾਂ video ਜਾਰੀ ਕਰਕੇ ਬਦਨਾਮ ਕਰਨ ਅਤੇ ਬਲੈਕਮੇਲ ਕਰਨ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
nanaksar ਜਿਹੜੀ ਸੰਪਰਦਾ ਹੈ, ਧੰਨ ਬਾਬਾ ਨਾਨਕ singh ਜੀ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਤੋਂ ਖੁਸ਼ੀਆਂ ਲੈ ਕੇ ਜੇ ਕੋਈ ਉਹਨਾਂ ਨੇ ਵਰ ਬਖਸ਼ਿਸ਼ ਕੀਤੇ ਤੇ ਏਡੀ ਵੱਡੀ ਸੰਪਰਦਾ ਚੱਲ ਰਹੀ ਹੈ। ਤੇ ਜੋ ਨਾ ਜਦੋਂ ਦੀ nanaksar ਸੰਪਰਦਾ ਚੱਲ ਰਹੀ ਹੈ, nihang singh ਪੁਰਾਤਨ ਸਮੇਂ ਤੋਂ ਚੱਲਦੇ ਆ ਰਹੇ। nihang ਸਿੰਘਾਂ ਦੇ ਨਾਲ ਅਥਾਹ ਪਿਆਰ ਤੇ ਪ੍ਰੇਮ ਤੇ ਸਤਿਕਾਰ ਦੇ ਨਾਲ ਦੋਵੇਂ ਜਿਹੜੇ nanaksar ਸੰਪਰਦਾ ਤੇ nihang singh ਦਲ ਪੰਥ ਆਪੋ ਵਿੱਚ ਬਹੁਤ ਹੀ ਪਿਆਰ ਸਤਿਕਾਰ ਨਾਲ ਰਹਿੰਦੇ ਆ। ਹਾਂ, ਕੋਈ ਮਾੜੇ ਅਨਸਰ ਹੁੰਦੇ ਆ, ਜੇ ਹੋਣਗੇ ਉਹਨਾਂ ਨੂੰ ਸਮੇਂ ਦੇ ਨਾਲ ਸੋਧਿਆ ਵੀ ਜਾਂਦਾ ਹੈ ਤੇ ਸਮੇਂ ਦੇ ਨਾਲ ਉਹਨਾਂ ਨੂੰ ਜਿਹੜੇ ਪਾਪ ਉਹ ਉਜਾਗਰ ਵੀ ਹੋ ਜਾਂਦੇ ਆ। ਪਰ ਸਮੁੱਚੇ ਪੰਥ ਨੂੰ, ਸਮੁੱਚੀ ਸੰਪਰਦਾ ਨੂੰ ਬਦਨਾਮ ਕਰਨਾ, ਉਹ ਜਿਹੜੇ ਲੋਕ ਜਿਨ੍ਹਾਂ ਨੇ nihang ਸਿੰਘਾਂ ਦਾ ਬਾਣਾ ਪਾਇਆ ਹੋਇਆ ਹੈ ਤੇ nihang ਸਿੰਘਾਂ ਦੇ ਬਾਣੇ ਦੇ ਵਿੱਚ ਉਹਨਾਂ ਨੇ ਹੁਣ ਇਹੋ ਹੀ ਸੋਚ ਲਿਆ ਵਾ ਵੀ ਆਪਾਂ ਲੋਕਾਂ ਨੂੰ ਬਲੈਕਮੇਲ ਹੀ ਕਰਨਾ, ਬਲੈਕਮੇਲ ਹੀ ਕਰਨਾ, ਜੇ ਨਹੀਂ ਕੋਈ ਇਹਨਾਂ ਦੀ ਡੀਲ ਪੁੱਜਦੀ ਤੇ ਉਹਨਾਂ ਨੂੰ ਬਦਨਾਮ ਕਰਨਾ। ਸੱਚੇ ਸੁੱਚੇ ਬੰਦਿਆਂ ਨੂੰ ਵੀ ਬਦਨਾਮ ਕਰ ਰਹੇ ਆ। ਇਹਨਾਂ ਲੋਕਾਂ ਨੂੰ ਤਾੜਨਾ ਵਾ, ਜਿਸ ਤਰ੍ਹਾਂ ਕੱਲ੍ਹ ਦਿੱਤੀ ਗਈ ਆ, ਪੰਜ ਦਿਨਾਂ ਦਾ ਇਹਨਾਂ ਦਾ ਅਲਟੀਮੇਟਮ ਆ। ਇਹ ਤੋਂ ਬਾਅਦਾਂ ਕੋਈ ਹਿਲਜੁਲ ਹੁੰਦੀ ਹੈ ਤੇ ਆਸ ਸਾਰੇ ਦਲ ਪੰਥਾਂ ਦੇ jathedar ਅਸੀਂ ਇੱਥੇ ਬਾਬਾ ਜੋਗਾ singh ਜੀ sant ਸਾਡੇ ਮਹਾਂਪੁਰਖ ਇਹਨਾਂ ਦੇ ਪੜਾਅ ਤੇ ਇਕੱਤਰ ਹੋਏ ਆ। ਸੋ ਇੱਥੋਂ ਅਸੀਂ ਚੇਤਾਵਨੀ ਦਿੰਦੇ ਆ ਕਿ ਜੇ ਕੋਈ ਉੱਨੀ ਇੱਕੀ ਹੋਈ ਜਾਂ ਕੋਈ ਗਾਂਹ ਤੋਂ ਇਹੋ ਜਿਹੀ ਕਰਤੂਤ ਮਾੜੀ ਕੀਤੀ, ਜਿਹੜੀਆਂ ਤੁਸੀਂ ਹਰਕਤਾਂ ਕਰਦੇ ਜੇ ਬਲੈਕਮੇਲ ਕਰਨ ਦੀਆਂ, ਇਹੋ ਜਿਹੀਆਂ ਕੀਤੀਆਂ ਤੇ ਜਿਹੜਾ ਖਾਲਸਾ ਵਾ ਫਿਰ ਆਪਣੇ ਜਿਸ ਤਰ੍ਹਾਂ ਦੀ ਕਾਰਵਾਈ ਪਾਉਂਦਾ ਵਾ ਉਹ ਪਾਊਗਾ।
ਜਿਹੜੇ ਗੁਰੂ ਸਾਹਿਬ ਜੀ ਦਾ ਬਾਣਾ ਪਾ ਕੇ ਭਾਵੇਂ ਉਹ nihang singh ਆ, ਭਾਵੇਂ ਕੋਈ ਸਾਧੂ sant ਆ, ਭਾਵੇਂ ਕੋਈ ਦਾਸੀ ਆ, ਭਾਵੇਂ ਕੋਈ ਨਿਰਮਲਾ, ਜਿਹੜਾ ਆਪਾਂ ਕਿਸੇ ਨੂੰ ਸੰਪਰਦਾ ਨੂੰ ਨੀਵਾਂ ਵਿਖਾਉਣਾ ਵਾ, ਇਹ ਸਾਡੇ ਵਾਸਤੇ ਗਲਤ ਗੱਲਾਂ ਵਾ। ਵੀ ਕੋਈ ਵੀ ਜਾਂ ਨਾ nihang singh ਦਾ ਬਾਣਾ ਪਾ ਕੇ ਤੇ ਐਵੇਂ ਕਿਸੇ ਨੂੰ ਆਖਣਾ ਵੀ ਇਹ nanaksar ਵਾਲੇ ਗਲਤ ਆ, nihang singh ਗਲਤ ਆ, ਆ ਦੂਜੇ ਸਾਧੂ sant ਨਿਰਮਲੇ ਗਲਤ ਆ, ਇਹ ਗੱਲਾਂ ਨਹੀਂ ਚੱਲਣੀਆਂ ਹੈਗੀਆਂ। ਉਹ ਆਪਣਾ ਸਾਵਧਾਨ ਹੋ ਜਾਣ ਜਿਹੜੇ ਇਹੋ ਜਿਹੇ ਭਜਨ ਕਰਦੇ ਆ। ਏਡੀਆਂ nihang singh ਜਥੇਬੰਦੀਆਂ ਚੱਲਣ ਡੀਆਂ, ਕੀ ਗੱਲ ਆ? ਇੱਕ nihang singh ਹੀ ਜਿਹੜਾ ਉਹ ਹੀ ਉਹਨੂੰ ਹੀ ਜ਼ਿਆਦੀਆਂ ਇਹ ਇਹ ਗੱਲਾਂ ਮਿਲਦੀਆਂ। ਐਡੇ ਐਡੇ ਜਥੇਬੰਦੀਆਂ ਵਾ, akal takht ਸਾਹਿਬ ਬੈਠਾ ਉੱਥੇ ਦੱਸਣ, ਜਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਬੈਠਾ ਸ਼ਰੋ ਜਿਹੜਾ ਸੁਪਰੀਮ ਪਾਵਰ ਆ nihang ਸਿੰਘਾਂ ਦਾ ਮੋਢਿਆ, ਉੱਥੇ ਜਾ ਕੇ ਦੱਸਣ ਵੀ ਆਹ singh baba ਜੀ ਆਹ ਗਲਤੀ ਕਰ ਰਿਹਾ, ਇਹਦਾ ਕੀ ਕਰਨਾ। ਉਹ ਪੰਜ ਪਿਆਰੇ ਪੰਜ singh ਸਾਹਿਬ ਆਣ ਉਹਦਾ ਫੈਸਲਾ ਲੈਣ, ਜਾਂ akal takht ਸਾਹਿਬ ਫੈਸਲਾ ਲਵੇ। ਇਹ ਨੀ ਗਾ ਵੀ ਉਹਦੇ ਕੋਲ ਪੈਸੇ ਲੈ ਲਏ, ਠੱਗ ਲਏ ਤੇ ਉਹਦੇ ਕੋਲ ਪੈਸੇ ਲੈ ਲਏ। ਇਹ ਗੱਲਾਂ ਜ਼ਿਆਦਾ ਦੇਰ ਨਹੀਂ ਚੱਲਣੀਆਂ ਗੁਰਮੁਖੋ ਪਿਆਰਿਓ, ਇਹ ਸਾਵਧਾਨ ਹੋ ਜਾਓ ਵੀ ਨਾ ਹੀ ਚੱਲਣ ਦੇਣੀਆਂ ਹੈਗੀਆਂ। ਇਹ ਜਿਹੜੀਆਂ ਤੁਸੀਂ ਚਾਲਾਂ ਤੇ ਚੱਲਦੇ ਨਾ ਵੀ ਅੱਜ ਸਾਧੂ ਸੰਤਾਂ ਨੂੰ ਬਦਨਾਮ ਕਰੀਏ ਤੇ ਕੱਲ੍ਹ ਨੂੰ nihang ਸਿੰਘਾਂ ਨੂੰ ਬਦਨਾਮ ਕਰਾਂਗੇ, ਇਹ ਗੱਲਾਂ ਅਸੀਂ ਨਹੀਂ ਚੱਲ- ਚੱਲਣ ਦੇਣੀਆਂ। ਇਹ nihang singh Khalsa ਪੰਥ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਪੰਥ ਬਣਾਇਆ, ਉਹ ਹਾਲੀ ਜੀਂਦਾ ਜਾਗਦਾ ਤੇ ਧਰਤੀ ਨੂੰ ਸਾਂਭ ਕੇ ਬੈਠਾ। ਕੋਨੇ ਕੋਨੇ ਤੇ nihang ਸਿੰਘਾਂ ਦਾ ਤੇ ਸਾਧੂ ਸੰਤਾਂ ਦਾ ਨਾਮ ਆ। ਜਿਹੜਾ ਜਾਂਦੇ ਇਹਦੇ ਮਗਰ ਕਿਸੇ ਦੇ ਏਜੰਸੀਆਂ ਵਾ, ਉਹ ਵੀ ਆਣ ਕੇ ਤੇ ਨੰਗੇ ਧੜ ਆਣ ਕੇ ਤੇ ਗੱਲ ਕਰਨ। ਸੋ ਇਹੋ ਬੇਨਤੀ ਆ ਵੀ ਉਹ ਸਾਵਧਾਨ ਹੋ ਜਾਣ ਜਿਹੜੇ ਸਾਧੂ ਸੰਤਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ, ਉਹ ਆਪਣੇ ਆਪ 'ਚ ਹੀ ਰਹਿਣ ਜਾਂ ਕੋਈ ਸਬੂਤ ਉਹਨਾਂ ਕੋਲ, ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਕੋ ਦੱਸੇ ਜਾਂ nihang singh ਰੰਗਰੇਟਾ ਜਥੇਬੰਦੀਆਂ ਕੋ ਆਣ ਕੇ ਦੱਸੇ।
ਹੁਣੇ ਹੀ ਮੇਰੇ ਬਹੁਤ ਪਿਆਰ ਵਾਲੇ ਮਹਾਂਪੁਰਸ਼ਾਂ ਨੇ, singh ਸਾਹਿਬਾਂ ਨੇ, ਜਥੇਦਾਰਾਂ ਨੇ ਜੋ ਕੱਲ nanaksar ਮੀਟਿੰਗ ਦੇ ਬਾਰੇ ਬੋਲਿਆ ਹੈ, ਇਹ ਅਧਿਕਾਰ ਸਾਡੇ ਸੁਪਰੀਮ ਜਥੇਦਾਰਾਂ ਨੂੰ ਹੈ। ਇਹਨਾਂ ਵਿੱਚੋਂ ਕਿਸੇ jathedar ਕੋਲ ਕੋਈ ਕੱਲਾ nihang ਸਿੰਘਾਂ ਦਾ ਬਾਣਾ ਪਾ ਕੇ ਕੋਈ ਉਹਨੂੰ ਦਿਸੀ ਹੈ ਗੱਲਬਾਤ, ਉਹ ਇਹਨਾਂ ਕੋਲ ਹਾਜ਼ਰ ਹੋ ਕੇ ਦੱਸੇ ਵੀ jathedar singh ਸਾਹਿਬ ਜੀ, ਆਹ ਸੰਪਰਦਾਵਾਂ 'ਚ ਕੋਈ ਕਮੀ ਪੇਸ਼ੀ ਆ ਰਹੀ ਹੈ, ਤੇ ਉਹਦਾ ਸੰਗਿਆਨ ਜਥੇਬੰਦੀਆਂ ਨੂੰ ਅਧਿਕਾਰ ਹੈ। ਇਹ ਨਹੀਂ ਕੱਲਾ ਮੈਂ ਹੀ ਤਿਆਰ ਬਰ ਤਿਆਰ ਹੋ ਕੇ ਸਵੇਰੇ ਕਹਾਂ ਵੀ ਬਲੈਕਮੇਲ ਕਰਾਂ ਲੋਕਾਂ ਤੋਂ, ਠੱਗੀਆਂ ਠੋਰੀਆਂ ਮਾਰਾਂ, ਕਿਤੋਂ ਘੋੜੇ ਖੋਹ ਲਾਂ, ਕਿਤੋਂ ਲੁੱਟ ਮਾਰ ਕਰ ਲਾਂ। ਨਾ ਬਈ, ਇਹ ਗੱਲ ਨਹੀਂ ਚੱਲਣੀ। ਇਹ ਸਾਰੇ ਸੂਰਬੀਰ ਬਚਨ ਕੇ ਬਲੀ ਹਨ। ਜਿਵੇਂ ਸਾਡੇ baba ਵੱਲਾ ਜੀ ਨੇ ਕਿਹਾ, ਇਹ ਸਾਰੇ ਸਾਰੇ ਹੀ ਵੱਤਰਵਾਣੇ ਜਾਣਦੇ ਹਨ, ਇਹ ਨਹੀਂ ਕੋਈ ਇਹਨਾਂ ਤੋਂ ਕਿਸੇ ਚੀਜ਼ ਦਾ ਭੁੱਲ ਹੈ। ਇਹ ਸਮੇਂ-ਸਮੇਂ ਸਿਰ ਸਾਰਿਆਂ ਨੂੰ ਸਜ਼ਾ ਵੀ ਦਿੰਦੇ ਰਹੇ ਆ ਔਰ ਜਿਹੜਾ ਸ਼ਰਨ ਆ ਜੇ ਉਹਦੀ ਸ਼ਰਨ ਦੀ ਲਾਜ ਵੀ ਰੱਖਦੇ ਆ। ਸੋ ਇਸ ਵੇਲੇ ਪੂਰੀ ਸੰਪਰਦਾ ਨੇ ਮਾਣ ਕਰਕੇ ਸਿੰਘ ਸਾਹਿਬ jathedar ਬਾਬਾ ਬਲਬੀਰ ਸਿੰਘ ਜੀ ਨੂੰ ਮੁਖੀ, ਕਿਉਂਕਿ ਸਾਰੀਆਂ ਜਥੇਬੰਦੀਆਂ ਦਿੱਲੀ ਸੀਸ ਮਾਰਚ ਵਾਸਤੇ ਗਈਆਂ ਹੋਈਆਂ ਸਨ ਤੇ ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਆਓ। ਸੋ ਉਹਨਾਂ ਨੇ ਵੀ ਕੱਲ ਮੀਟਿੰਗ ਵਿੱਚ ਬਹੁਤ ਸੁੰਦਰ ਬਚਨ ਬਿਲਾਸ ਕੀਤੇ ਹਨ। ਹੁਣੇ ਹੀ ਸਾਡੇ ਬਾਬਾ ਮੇਜਰ ਸਿੰਘ ਜੀ ਨੇ ਬਚਨ ਬਿਲਾਸ ਕੀਤੇ ਹਨ। ਸੋ ਗੁਰੂ ਕੀ ਸੰਗਤ ਜੀ, ਆਪਾਂ ਨਿੰਦਿਆ, ਮਹਾਰਾਜ ਨੇ ਕਿਹਾ ਨਿੰਦਿਆ ਭਲੀ ਕਿਸੇ ਕੀ ਨਹੀਂ, ਇਹ ਗੰਦਗੀ ਨੂੰ ਫਰੋਲਣਾ ਅੱਜ ਇਸ ਰੋਵੈ ਭਿੱਖਿਆ ਖਾਏ ਐਸੀ ਦਰਗਾਹ ਮਿਲੇ ਸਜਾਏ। ਮਹਾਂਪੁਰਸ਼ ਪੁਰਾਣੇ ਕਹਿੰਦੇ ਨਿੰਦਿਆ ਕਰਨੀ ਇਹ ਲਿੱਦ ਖਾਣ ਦੇ ਬਰਾਬਰ ਹੈ। ਅੱਜ ਇਸ ਰਾਜੇ ਨੂੰ ਖਾਣੀ ਪਈ, ਨਾਲੇ ਰੋਂਦਾ ਸੀ। ਸੋ ਜਿਵੇਂ ਕੱਲ ਧੂਰਕੋਟੀਏ ਕਹਿੰਦੇ ਹਨ ਭਾਈ ਇਹ ਤੇ ਮੈਲ ਹੈ, ਮੈਲ ਨੂੰ ਕੌਣ ਚੱਟਦਾ, ਗੰਦਗੀ ਕੌਣ ਚੱਟਦਾ। ਸੋ ਇਹਨਾਂ ਚੀਜ਼ਾਂ ਤੋਂ ਬਚਾਅ ਕਰੀਏ।
ਚੁੱਪ ਇਸ ਕਰਕੇ ਨਹੀਂ ਸੀਗਾ ਵੀ ਸਾਡੇ ਕੋਲੇ ਕੋਈ ਗੱਲ ਰੱਖਣ ਨੂੰ ਗੱਲ ਨਹੀਂ ਹੈ, ਜਾਂ ਸਾਡੇ ਕੋਲੇ ਪਾਉਣ ਨੂੰ video ਨਹੀਂ ਹੈਗੀਆਂ ਜਾਂ ਫੋਟੋਆਂ ਨਹੀਂ ਹੈਗੀਆਂ। ਚੁੱਪ ਇਸ ਕਰਕੇ ਸੀ, ਸਾਨੂੰ ਕਈ ਇੱਦਾਂ ਦੇ ਸਿੰਘਾਂ ਦੇ ਵੀ ਫੋਨ ਆਏ, ਪਰਿਵਾਰਾਂ ਦੇ ਫੋਨ ਵੀ ਆਏ ਵੀ ਭਾਈ ਸਾਹਿਬ ਵੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ, ਵੀ ਇਹਨੂੰ ਆਪਾਂ ਜ਼ਿਆਦਾ ਲਮਕਾਈਏ ਨਾ, ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਉਹ ਤੁਸੀਂ ਕਰ ਦਿਓ, ਇੱਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾ ਕਰੀਏ।